ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਸਾਹਿਬ ਜੀਓ। ਬੰਦਨਾ ਹਰ ਬੰਦਨਾ, ਗੁਣ ਗਾਵਹੁ ਗੋਪਾਲ। ਕੋਟ ਅਪਰਾਧ ਮਿਟੇ ਹਰ ਸੇਵਾ। ਚਰਨ ਕਮਲ ਜਾ ਕਾ ਮਨ ਰਾਪੈ। ਸੋਗ ਅਗਨ ਤਿਸ ਜਨ ਨ ਵਿਆਪੈ। ਧੰਨ ਧੰਨ ਸਤਿਗੁਰੂ ਜੁਗੋ ਜੁਗ ਅਟਲ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸਜ ਬੈਠੀ ਹੋਈ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਰੂਪ ਖਾਲਸਾ, ਗੁਰੂ ਕੀ ਨਿਵਾਜੀ ਸਾਧ ਸੰਗਤ ਜੀਓ, ਆਪ ਸਭਨਾਂ ਨੇ ਸੋ ਪਾਵਨ ਬਾਣੀ ਦੇ ਨਿਤਨੇਮ ਸਰਵਣ ਕੀਤੇ ਹਨ। ਇਸ ਵਕਤ ਪਾਵਨ ਪਵਿੱਤਰ ਇਤਿਹਾਸ ਦੀ ਕਥਾ ਵਿਚਾਰ ਆਪਾਂ ਨੇ ਸਭ ਨੇ ਰਲ ਮਿਲ ਕੇ ਸਰਵਣ ਕਰਨੀ ਹੈ। ਪਾਵਨ ਪਵਿੱਤਰ ਇਤਿਹਾਸ ਦੀ ਕਥਾ ਵਿਚਾਰ ਜੋ ਸਰਵਣ ਕਰਨ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਗੁਰਫਤਿਹ ਦੀ ਪਾ ਲਈਏ ਸਾਂਝ ਔਰ ਰਸਨਾ ਨੂੰ ਕਰ ਲਈਏ ਪਵਿੱਤਰ। ਝੁਕਾਓ ਸੀਸ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਔਰ ਬਖਸ਼ੋ ਅਸੀਸ ਆਪ ਜੀ ਦੇ ਨਿਮਾਣੇ ਜਿਹੇ ਸੇਵਕ ਨੂੰ। ਸੋ ਗੱਜ ਵੱਜ ਕੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਗੁਰੂ ਪਿਆਰਿਓ, ਧੰਨਤਾ ਦੇ ਯੋਗ ਹੋ, ਜਿਹੜੀਆਂ ਸਿੱਖ ਸੰਗਤਾਂ ਅੰਮ੍ਰਿਤ ਵੇਲੇ ਦੀ ਸੰਭਾਲ ਕਰਦੀਆਂ ਹੋਈਆਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਗੁਰ ਚਰਨਾਂ ਦੇ ਵਿੱਚ ਆਪ ਸਿੱਖ ਸੰਗਤਾਂ ਸਜ ਕਰਕੇ ਸੋ ਲਾਹੇ ਪ੍ਰਾਪਤ ਕਰ ਰਹੇ ਹੋਣ। ਸਤਿਗੁਰੂ ਪਾਤਸ਼ਾਹ ਜੀ ਦਾ ਪਾਵਨ ਬਚਨ ਹੈ, ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜੀ। ਹੁਣ ਜਿਹੜੇ ਗੁਰਮੁਖ ਜਨ ਹੈ, ਉਹ ਭਾਈ ਗੁਰੂ ਦੀ ਹਜ਼ੂਰੀ ਦੇ ਵਿੱਚ ਬੈਠ ਕਰਕੇ ਲਾਹੇ ਪ੍ਰਾਪਤ ਕਰ ਜਾਂਦੇ ਆ, ਆਪਣੇ ਮਨੁੱਖਾ ਜਨਮ ਨੂੰ ਸਫਲਾ ਕਰ ਲੈਂਦੇ ਆ। ਜਿਵੇਂ ਆਪ ਸਿੱਖ ਸੰਗਤਾਂ ਭਾਈ ਲਾਹਾ ਪ੍ਰਾਪਤ ਕਰ ਰਹੇ ਹੋ, ਮਨੁੱਖਾ ਜਨਮ ਨੂੰ ਸਫਲਾ ਕਰ ਰਹੇ ਹੋ। ਆਓ ਜੁੜ ਗਏ ਪਾਵਨ ਪਵਿੱਤਰ ਇਤਿਹਾਸ ਦੇ ਨਾਲ। ਧੰਨ ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਜੀ ਸੋਢੀ ਸੁਲਤਾਨ ਪਾਤਸ਼ਾਹ ਜੀ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਨਗਰ ਦੇ ਵਿੱਚ ਸਤਿਗੁਰੂ ਜੀ ਵਸ ਰਹੇ ਹਨ। ਗੁਰੂ ਰਾਮਦਾਸ ਪਾਤਸ਼ਾਹ ਜੀ ਸਿੱਖ ਸੰਗਤਾਂ ਨੂੰ ਤਾਰਨਾ ਕਰਦੇ। ਸਿੱਖ ਸੰਗਤਾਂ ਸਤਿਗੁਰਾਂ ਦਾ ਪਾਵਨ ਉਪਦੇਸ਼ ਸਰਵਣ ਕਰਕੇ ਲਾਹੇ ਪ੍ਰਾਪਤ ਕਰ ਰਹੀ ਹੈ, ਆਪਣੇ ਜੀਵਨ ਦੀਆਂ ਘੜੀਆਂ ਨੂੰ ਸਫਲਾ ਕਰ ਰਹੀਆਂ, ਸੇਵਾਵਾਂ ਨਿਭਾ ਰਹੀਆਂ। ਤਾਂ ਹੁਣ ਇੱਧਰ ਲਾਹੌਰ ਚੂਨਾ ਮੰਡੀ ਵਿਖੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਗਏ ਹੋਏ ਹੈ। ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਹੁਕਮ ਦੀ ਉਡੀਕ ਦੇ ਵਿੱਚ ਹੈ ਵੀ ਗੁਰੂ ਪਿਤਾ ਜੀ ਗੁਰੂ ਰਾਮਦਾਸ ਪਾਤਸ਼ਾਹ ਜੀ ਹੁਕਮ ਸੁਨੇਹਾ ਭੇਜਣਗੇ ਤਾਂ ਅਸੀਂ ਗੁਰੂ ਪਾਤਸ਼ਾਹ ਜੀ ਦੇ ਜਾ ਕੇ ਦਰਸ਼ਨ ਦੀਦਾਰੇ ਕਰਾਂਗੇ, ਗੁਰੂ ਜੀ ਦੀ ਕਿਰਪਾ ਨੂੰ ਪ੍ਰਾਪਤ ਕਰਾਂਗੇ। ਤਾਂ ਹੁਣ ਪਹਿਲੀ ਚਿੱਠੀ ਜਿਹੜੀ ਗੁਰਸਿੱਖਾਂ ਨੇ ਪ੍ਰਿਥੀ ਚੰਦ ਨੂੰ ਫੜਾਈ, ਤਾਂ ਪ੍ਰਿਥੀ ਚੰਦ ਨੇ ਬੇਈਮਾਨੀ ਦੇ ਨਾਲ ਉਹ ਚਿੱਠੀ ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ ਨਹੀਂ ਫੜਾਈ, ਆਪਣੇ ਕੋਲ ਰੱਖ ਲਈ, ਆਪਣੇ ਗੀਝੇ ਦੇ ਵਿੱਚ ਪਾ ਲਈ ਤੇ ਸਤਿਗੁਰਾਂ ਨੂੰ ਦੱਸਿਆ ਤੱਕ ਨਹੀਂ ਵੀ ਅਰਜਨ ਦੇਵ ਦੀ ਚਿੱਠੀ ਆਈ ਹੈ ਛੋਟੇ ਭਰਾ ਦੀ, ਜਾਂ ਤੁਹਾਨੂੰ ਯਾਦ ਕਰਦਾ ਹੈਗਾ, ਤੁਹਾਡੇ ਦੀਦਾਰੇ ਕਰਨੇ ਚਾਹੁੰਦਾ, ਤੁਹਾਡੇ ਹੁਕਮ ਦੀ ਉਡੀਕ ਕਰਨਾ ਚਾਹੁੰਦਾ। ਨਹੀਂ, ਕੋਈ ਵੀ ਸੁਨੇਹਾ ਸਤਿਗੁਰਾਂ ਨੂੰ ਨਹੀਂ ਦਿੱਤਾ। ਕਿਉਂ ਨਹੀਂ ਦਿੱਤਾ? ਕਿਉਂਕਿ ਜੇ ਮੈਂ ਸੁਨੇਹਾ ਦੇ ਦਿੱਤਾ ਤਾਂ ਫਿਰ ਕੀ ਹੋਵੇਗਾ? ਮੇਰਾ ਸਾਰਾ ਕੰਮ ਖਰਾਬ ਹੋ ਜਾਵੇਗਾ ਤੇ ਸਤਿਗੁਰਾਂ ਨੇ ਇਹਨੂੰ ਗੁਰਤਾ ਗੱਦੀ ਦਾ ਮਾਲਕ ਬਣਾ ਦੇਣਾ। ਤਾਂ ਗੁਰੂ ਪਿਆਰਿਓ, ਹੁਣ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਧਰਮਸ਼ਾਲਾ ਦੇ ਵਿੱਚ ਰੋਜ਼ਾਨਾ ਦੀ ਤਰ੍ਹਾਂ ਗੁਰੂ ਪਾਤਸ਼ਾਹ ਜੀ ਦਾ ਪਾਵਨ ਉਪਦੇਸ਼ ਸਿੱਖ ਸੰਗਤਾਂ ਨੂੰ ਬਖਸ਼ਿਸ਼ ਕਰਦੇ ਆ ਤੇ ਨਾਲ ਨਾਲ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ ਵੀ ਚੇਤੇ ਕਰਦੇ ਆ ਵੀ ਸਤਿਗੁਰੂ ਜੀ ਕਿਰਪਾ ਕਰਨ, ਸਮਾਂ ਬਣਾਉਣ, ਮੈਂ ਹੁਕਮਨਾਮਾ ਭੇਜਣ, ਤਾਂ ਅਸੀਂ ਬਿਰਧ ਸਿੱਖ ਸੰਗਤਾਂ ਦੇ ਪਹੁੰਚ ਕਰਕੇ, ਦੀਦਾਰੇ ਕਰਕੇ ਤੇ ਆਪਣੇ ਮਨੁੱਖਾ ਜਨਮ ਨੂੰ ਸਫਲਾ ਕਰੀਏ। ਸਮਾਂ ਲੰਘਿਆ, ਨਹੀਂ ਕੋਈ ਸਤਿਗੁਰਾਂ ਦਾ ਹੁਕਮ ਜਵਾਬ ਆਇਆ। ਤਾਂ ਫਿਰ ਦੂਸਰੀ ਫੇਰ ਚਿੱਠੀ ਸਤਿਗੁਰਾਂ ਨੇ ਲਿਖੀ। ਪਹਿਲੀ ਚਿੱਠੀ ਦੇ ਉੱਪਰ ਏਕਾ ਪਾਇਆ, ਹੁਣ ਦੂਸਰੀ ਚਿੱਠੀ ਦੇ ਉੱਪਰ ਦੂਆ ਪਾਇਆ। ਸਿੱਖਾਂ ਨੂੰ ਚਿੱਠੀ ਪੱਤਰ ਸੀ ਜਿਹੜਾ ਉਹ ਫੜਾ ਕੇ ਸਤਿਗੁਰਾਂ ਨੇ ਘੱਲਣਾ ਕੀਤਾ। ਆਖਿਆ ਵੀ ਜਾਓ ਸਤਿਗੁਰਾਂ ਨੂੰ ਇਹ ਦੂਸਰੀ ਚਿੱਠੀ ਫੜਾ ਕੇ ਆਓ, ਸਾਨੂੰ ਐਦਾਂ ਲੱਗਦਾ ਵੀ ਸਤਿਗੁਰਾਂ ਦੇ ਪੜ੍ਹਨ ਦਾ ਕੋਈ ਸਮਾਂ ਨਹੀਂ ਬਣਿਆ। ਜੇ ਸਤਿਗੁਰੂ ਜੀ ਦਾ ਸਮਾਂ ਬਣਿਆ ਹੁੰਦਾ ਤਾਂ ਚਿੱਠੀ ਪੱਤਰ ਪੜ੍ਹ ਕੇ ਜ਼ਰੂਰ ਸਾਨੂੰ ਹੁਕਮਨਾਮਾ ਭੇਜਦੇ। ਪਰ ਗੱਲ ਤੇ ਇਹ ਹੈ ਵੀ ਉਹਨਾਂ ਨੂੰ ਨਹੀਂ ਪਤਾ ਲੱਗਿਆ। ਪਰ ਹੁਣ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਮਨ ਦੇ ਵਿੱਚ ਉਹਦੇ ਪ੍ਰਤੀ ਪ੍ਰਿਥੀ ਚੰਦ ਦੇ ਕੋਈ ਪਤਾ ਨਹੀਂ ਵੀ ਉਹਦੇ ਮਨ ਦੇ ਵਿੱਚ ਕੀ ਹੈ, ਉਹਨਾਂ ਦਾ ਕੋਈ ਖਿਆਲ ਨਹੀਂ ਹੈ।
ਤਾਂ ਹੁਣ ਗੁਰੂ ਪਿਆਰਿਓ, ਜਦੋਂ ਦੂਸਰੀ ਚਿੱਠੀ ਲੈ ਕੇ ਸਿੱਖ ਸੰਗਤਾਂ ਪਹੁੰਚੀਆਂ, ਗੁਰੂ ਦੇ ਸਿੱਖ ਪਹੁੰਚੇ, ਤਾਂ ਅੱਗੇ ਵਾਂਗੂ ਫੇਰ ਪਿਰਥੀ ਚੰਦ ਅੱਗੇ। ਹੁਣ ਪਿਰਥੀ ਚੰਦ ਜਦੋਂ ਅੱਗੇ ਤਾਂ ਆਖਿਆ ਵੀ ਗੁਰਸਿੱਖੋ, ਕਿੱਥੋਂ ਆਏ ਹੋ? ਆਖਿਆ, ਮਹਾਰਾਜ, ਅਸੀਂ ਲਾਹੌਰ ਤੋਂ ਆਏ ਹਾਂ, ਚੂਨਾ ਮੰਡੀ ਲਾਹੌਰ ਤੋਂ। ਕਿਵੇਂ ਆਏ ਹੋ? ਭੇਟਾਵਾਂ ਲੈ ਕੇ ਆਏ ਹੋ? ਹਾਂ ਮਹਾਰਾਜ, ਭੇਟਾਵਾਂ ਵੀ ਲੈ ਕੇ ਆਏ ਆ ਤੇ ਚਿੱਠੀ ਪੱਤਰ ਵੀ ਲੈ ਕੇ ਆਏ ਆ। ਤੁਹਾਡੇ ਛੋਟੇ ਭਰਾ ਅਰਜਨ ਦੇਵ ਜੀ ਪਾਤਸ਼ਾਹ ਜੀ ਨੇ ਇਹ ਜਿਹੜੀ ਚਿੱਠੀ ਹੈ, ਦੂਸਰੀ ਚਿੱਠੀ ਭੇਜੀ ਹੈਗੀ, ਉਹ ਸਾਨੂੰ ਕਹਿੰਦੇ ਵੀ ਸ਼ਾਇਦ ਸਤਿਗੁਰਾਂ ਦਾ ਕੋਈ ਸਮਾਂ ਨਹੀਂ ਬਣਿਆ ਪੜ੍ਹਨ ਦਾ, ਤਾਂ ਦੂਸਰੀ ਚਿੱਠੀ ਜਾਓ ਤੇ ਸਤਿਗੁਰੂ ਜੀ ਜ਼ਰੂਰ ਪੜ੍ਹਨਗੇ, ਤਾਂ ਚੇਤੇ ਦੇ ਨਾਲ ਤੁਸੀਂ ਕਹਿਣਾ। ਤਾਂ ਹੁਣ ਪਿਰਥੀ ਚੰਦ ਨਾਲੇ ਤਾਂ ਸੋਚਦਾ ਤੇ ਨਾਲੇ ਉਹਨਾਂ ਨੂੰ ਆਖਦਾ, ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦਾ। ਹਾਂ, ਮੈਂ ਜਿਹੜੀ ਪਹਿਲੀ ਚਿੱਠੀ ਸੀ, ਉਹ ਮੈਂ ਜਦੋਂ ਤੁਸੀਂ ਆਏ ਸੀ ਉਸੇ ਟਾਈਮ ਤੇ ਸਤਿਗੁਰਾਂ ਦੇ ਹਵਾਲੇ ਕਰ ਦਿੱਤੀ ਸੀਗੀ। ਸਤਿਗੁਰਾਂ ਦਾ ਕੰਮ ਤਾਂ ਇਹੋ ਜਿਹਾ ਹੀ ਹੈਗਾ, ਸਤਿਗੁਰੂ ਜੀ ਤਾਂ ਭੁੱਲ ਜਾਂਦੇ ਹੈਗੇ, ਸਤਿਗੁਰੂ ਜੀ ਖਿਆਲ ਘੱਟ ਹੀ ਕਰਦੇ ਆ। ਕੋਈ ਗੱਲ ਨਹੀਂ, ਮੈਂ ਜ਼ਰੂਰ ਤੁਹਾਡਾ ਸੁਨੇਹਾ ਲਾਵਾਂਗਾ, ਚਿੱਠੀ ਪੱਤਰ ਮੈਂ ਜ਼ਰੂਰ ਫੜਾਵਾਂਗਾ। ਤਾਂ ਹੁਣ ਗੁਰੂ ਪਿਆਰਿਓ, ਹੁਣ ਸਿੱਖਾਂ ਦੇ ਪਾਸੋਂ ਪਿਰਥੀ ਚੰਦ ਨੇ ਦੂਜੀ ਚਿੱਠੀ ਪਕੜ ਕੇ ਆਪਣੇ ਬੋਝੇ ਦੇ ਵਿੱਚ ਪਾ ਲਈ। ਹੁਣ ਜਦੋਂ ਬੋਝੇ ਦੇ ਵਿੱਚ ਪਾਈ ਹੋਈ ਹੈ ਤਾਂ ਗੁਰੂ ਦੇ ਸਿੱਖ ਸਤਿਗੁਰਾਂ ਨੂੰ ਨਮਸਕਾਰ ਕਰਕੇ ਲੰਗਰ ਪਾਣੀ ਛਕਿਆ, ਦਰਸ਼ਨ ਦੀਦਾਰੇ ਕੀਤੇ ਤੇ ਮੁੜ ਗਏ। ਤਾਂ ਪਿਰਥੀ ਚੰਦ ਆਖਦਾ, ਕਹਿੰਦਾ, ਲੈ, ਚਿੱਠੀਆਂ ਭੇਜਦਾ ਗੁਰਤਾ ਗੱਦੀ ਨੂੰ ਪ੍ਰਾਪਤ ਕਰਨ ਦੇ ਵਾਸਤੇ, ਐ ਨਹੀਂ ਸਮਝਦਾ ਵੀ ਵੱਡਾ ਭਰਾ ਅੱਗੇ ਬੈਠਾ ਹੈਗਾ। ਵੱਡੇ ਭਰਾ ਨੂੰ ਛੱਡ ਕੇ ਆਪ ਅੱਗੇ ਆਉਣਾ ਚਾਹੁੰਦਾ ਹੈਗਾ। ਜਿਵੇਂ ਕਿ ਲਾਲਚੀ ਲੋਕ ਜਿਸ ਤਰ੍ਹਾਂ ਦੀ ਬੋਲੀ ਬੋਲਦੇ ਆ ਨਾ, ਹੁਣ ਪਿਰਥੀ ਚੰਦ ਦੀ ਉਸੇ ਤਰ੍ਹਾਂ ਹੀ ਬੋਲੀ ਬੋਲਦੇ ਆ। ਉਹਨੂੰ ਸਮਝ ਨਹੀਂ ਆਉਂਦੀ ਵੀ ਇਹ ਗੁਰਤਾ ਗੱਦੀ ਦਾ ਮਾਲਕ ਪਿਓ ਤੋਂ ਬਾਅਦ ਦੇ ਵਿੱਚ ਵੱਡਾ ਭਰਾ ਹੁੰਦਾ ਹੈ। ਵੱਡਾ ਭਰਾ ਜਿਹੜਾ ਹੁੰਦਾ, ਉਹ ਪਿਓਆਂ ਸਮਾਨ ਹੁੰਦਾ ਹੈ। ਮੈਥੋਂ ਬਾਅਦ ਦੇ ਵਿੱਚ ਕੁਝ ਕਰ ਸਕਦੇ ਆ, ਪਰ ਜਿੰਨਾ ਚਿਰ ਮੈਂ ਇੱਥੇ ਦੁਨੀਆ ਤੇ ਆ ਤੇ ਉਹ ਕੁਝ ਨਹੀਂ ਕਰ ਸਕਦੇ।
ਤਾਂ ਹੁਣ ਆਪਣੇ ਆਪ ਦੇ ਨਾਲ ਗੱਲਾਂ ਕਰਦਾ ਹੈ, ਸਤਿਗੁਰਾਂ ਦੇ ਕੋਲ ਚਿੱਠੀ ਪੱਤਰ ਨਹੀਂ ਫੜਾਇਆ। ਹੁਣ ਸਤਿਗੁਰੂ ਜੀ ਨੂੰ ਜਾ ਕੇ ਗੁਰਸਿੱਖਾਂ ਨੇ ਆਖਿਆ ਵੀ ਮਹਾਰਾਜ, ਤੁਹਾਡੀ ਚਿੱਠੀ ਸੀ ਜਿਹੜੀ, ਉਹ ਸ਼ਾਇਦ ਸਤਿਗੁਰੂ ਜੀ ਕਿਤੇ ਰੱਖ ਕੇ ਭੁੱਲ ਗਏ ਤੇ ਜਾਂ ਪੜ੍ਹਨਾ ਭੁੱਲ ਗਏ, ਸਮਾਂ ਨਹੀਂ ਬਣਿਆ। ਤੇ ਤੁਹਾਡੇ ਭਰਾ ਜੀ ਆਖਦੇ ਆ, ਕਹਿੰਦੇ ਵੀ ਤੁਹਾਡੀ ਚਿੱਠੀ ਨਾਲ ਦੀ ਨਾਲ ਫੜਾ ਦਿੱਤੀ ਸੀ, ਸਤਿਗੁਰੂ ਜੀ ਭੁੱਲ ਗਏ ਹੋਣਗੇ, ਭੁੱਲ ਜਾਂਦੇ ਐ। ਚੱਲ ਕੋਈ ਗੱਲ ਨਹੀਂ, ਤੁਹਾਡੀ ਚਿੱਠੀ ਆ ਮੈਂ ਨਾਲ ਦੀ ਨਾਲ ਜਾ ਕੇ ਫੜਾਵਾਂਗਾ ਤੇ ਸਤਿਗੁਰਾਂ ਨੂੰ ਜ਼ਰੂਰ ਕਹਾਂਗਾ ਵੀ ਤੁਸੀਂ ਇਹ ਚਿੱਠੀ ਨੂੰ ਪੜ੍ਹੋ ਤੇ ਪੜ੍ਹ ਕੇ ਆਪਣੇ ਲਾਲ ਨੂੰ ਇੱਥੇ ਬੁਲਾਉਣਾ ਕਰੋ। ਤੇ ਸਤਿਗੁਰੂ ਜੀ ਬੜੇ ਖੁਸ਼ ਹੋਏ। ਚਲੋ ਕੋਈ ਗੱਲ ਨਹੀਂ, ਗੁਰੂ ਪਿਤਾ ਜੀ ਦੇ ਕੋਲ ਸਿੱਖ ਸੰਗਤਾਂ ਬਹੁਤ ਆਉਂਦੀਆਂ, ਕਈ ਵਾਰ ਚੇਤਾ ਭੁੱਲ ਜਾਂਦਾ ਹੈਗਾ, ਕਈ ਵਾਰ ਕੋਈ ਖਿਆਲ ਦੇ ਵਿੱਚੋਂ ਨਿਕਲ ਜਾਂਦਾ, ਕੋਈ ਬਾਤ ਨਹੀਂ ਹੈ। ਤਾਂ ਹੁਣ ਪਿਆਰ ਦਾ ਸੁਨੇਹਾ ਜਦੋਂ ਸਿੱਖ ਸੰਗਤਾਂ ਨੇ ਦਿੱਤਾ ਤੇ ਸਤਿਗੁਰੂ ਜੀ ਖੁਸ਼ ਹੋਏ। ਖੁਸ਼ੀ ਦੇ ਵਿੱਚ ਫੇਰ ਸਿੱਖ ਸੰਗਤਾਂ ਨੂੰ ਸੁਬਾਹ ਸ਼ਾਮ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹੈ। ਹੁਣ ਇੱਕ ਦਿਨ ਲੰਘਿਆ, ਦੋ ਦਿਨ ਲੰਘ ਗਏ, ਇਸੇ ਤਰ੍ਹਾਂ ਕਰਦੇ ਕਰਦੇ ਫੇਰ ਲੰਬਾ ਸਮਾਂ ਲੰਘ ਗਿਆ। ਤਾਂ ਸਤਿਗੁਰਾਂ ਨੂੰ ਜਦੋਂ ਲੰਬਾ ਸਮਾਂ ਲੰਘਿਆ ਤਾਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਗੁਰਸਿੱਖਾਂ ਨੂੰ ਕਹਿੰਦੇ, ਜਿਹੜੇ ਵੀ ਗੁਰਸਿੱਖ ਚਿੱਠੀ ਪੱਤਰ ਫੜਾ ਕੇ ਆਏ ਆ ਦੋ ਵਾਰੀ, ਉਹ ਸਾਡੇ ਪਾਸ ਆਉਣ। ਤਾਂ ਹੁਣ ਸਤਿਗੁਰਾਂ ਨੇ ਬੁਲਾਇਆ, ਹਾਂ ਮਹਾਰਾਜ ਦੱਸੋ, ਤੁਸੀਂ ਚਿੱਠੀ ਪੱਤਰ ਜਿਹੜਾ ਲੈ ਕੇ ਗਏ ਹੋ, ਦੋ ਵਾਰੀ ਚਿੱਠੀ ਤੁਸੀਂ ਲੈ ਕੇ ਗਏ ਹੋ, ਕੋਈ ਸੁਨੇਹਾ ਨਹੀਂ ਆਇਆ, ਕੋਈ ਹੁਕਮ ਨਹੀਂ ਆਇਆ, ਤੁਸੀਂ ਕਿਸ ਨੂੰ ਫੜਾ ਕੇ ਆਏ ਹੋ? ਮਹਾਰਾਜ, ਜਿਹੜਾ ਚਿੱਠੀ ਪੱਤਰ ਆ ਤੁਹਾਡੇ ਵੱਡੇ ਭਰਾ ਪਿਰਥੀ ਚੰਦ ਨੂੰ ਫੜਾ ਕੇ ਆਏ ਆ। ਜਦੋਂ ਆਖਿਆ ਵੀ ਤੁਹਾਡੇ ਪਿਰਥੀ ਚੰਦ ਭਰਾ ਨੂੰ ਫੜਾ ਕੇ ਆਏ ਹੈਗੇ ਚਿੱਠੀ, ਤਾਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਮਨ ਦੇ ਵਿੱਚ ਫੇਰ ਖਿਆਲ ਆਇਆ ਵੀ ਉਹ ਲਾਲਚੀ ਮਨੁੱਖ ਨੇ, ਲੋਭੀ ਮਨੁੱਖ ਨੇ ਕਿੱਥੋਂ ਇਹ ਫੜਾਉਣੀ ਆ ਚਿੱਠੀ, ਉਹ ਤਾਂ ਗੁਰਤਾ ਗੱਦੀ ਨੂੰ ਭੱਜਿਆ ਫਿਰਦਾ ਵੀ ਮੈਨੂੰ ਹੀ ਸਭ ਕੁਝ ਮਿਲ ਜਾਵੇ। ਪਰ ਉਹਨੂੰ ਇਸ ਗੱਲ ਦਾ ਖਿਆਲ ਨਹੀਂ, ਜੇ ਕੋ ਬਚਨ ਕਮਾਵੈ ਸੰਤਨ ਕਾ। ਇੱਥੇ ਤਾਂ ਬਚਨ ਦੀ ਬਾਤ ਹੈ, ਗੁਰ ਸੇਵਾ ਤੇ ਭਗਤ ਕਮਾਈ।
ਇਹ ਤਾਂ ਗੁਰੂ ਦੀ ਸੇਵਾ ਕਰਨ ਕਰਕੇ ਹੈ। ਜਿਹੜਾ ਕੋਈ ਮਨੁੱਖ ਸੇਵਾ ਕਰੂਗਾ, ਉਹਨੂੰ ਇਹ ਗੁਰਤਾ ਗੱਦੀ ਦਾ ਮਾਲਕ ਬਣਾਇਆ ਜਾਂਦਾ, ਚਾਹੇ ਉਹ ਕੋਈ ਵੀ ਹੋਏ। ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਭਾਈ ਲਹਿਣਾ ਜੀ ਨੂੰ ਗੁਰਤਾ ਗੱਦੀ ਦੇਣਾ ਕੀਤੀ। ਉਸ ਤੋਂ ਬਾਅਦ ਦੇ ਵਿੱਚ ਭਾਈ ਲਹਿਣਾ ਜੀ ਨੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ 72 ਸਾਲ ਦੀ ਉਮਰ ਦੇ ਵਿੱਚ ਗੁਰਤਾ ਗੱਦੀ ਬਖਸ਼ਿਸ਼ ਕੀਤੀ। ਤਾਂ ਹੁਣ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਭਾਈ ਜੇਠਾ ਜੀ ਨੂੰ, ਸਾਡੇ ਪਿਤਾ ਜੀ ਨੂੰ, ਤੇ ਗੱਲ ਤੇ ਇਹ ਹੈ ਵੀ ਹੁਣ ਪਤਾ ਨਹੀਂ ਕਿਹਨੂੰ ਬਖਸ਼ਿਸ਼ ਕਰਨੀ ਹੈ, ਪਰ ਜਿਹੜਾ ਪਿਰਥੀ ਚੰਦ ਆ ਉਹਦੇ ਮਨ ਦਾ ਬੜਾ ਵੱਡਾ ਇਹ ਵਹਿਮ ਪਿਆ ਹੋਇਆ, ਭਰਮ ਪਿਆ ਹੋਇਆ ਹੈ। ਇਹ ਆਪਣਾ ਭਰਮ ਕੱਢਦਾ ਨਹੀਂ ਹੈ। ਲਾਲਚ ਦੇ ਵਿੱਚ ਆ ਕੇ ਗੁਰਤਾ ਗੱਦੀ ਨੂੰ ਸਾਂਭਣ ਨੂੰ ਫਿਰਦਾ ਗਾ, ਪਰ ਐਦਾਂ ਇਹ ਗੁਰਤਾ ਗੱਦੀ ਗੁਰੂ ਨਾਨਕ ਦੇ ਘਰ ਦੀ ਨਹੀਂ ਕਿਸੇ ਨੂੰ ਪ੍ਰਾਪਤ ਹੁੰਦੀ ਸੇਵਾ ਤੋਂ ਬਿਨਾਂ। ਸੇਵਾ ਕਰਦਾ ਕੋਈ ਨਹੀਂ, ਲਾਲਚ ਵਸ ਪਿਆ ਹੋਇਆ। ਤਾਂ ਹੁਣ ਸਤਿਗੁਰੂ ਜੀ ਕਹਿੰਦੇ, ਤੁਸੀਂ ਬਹੁਤ ਵੱਡੀ ਗਲਤੀ ਕਰੀ, ਤੁਸੀਂ ਪਿਰਥੀ ਚੰਦ ਨੂੰ ਚਿੱਠੀ ਨਹੀਂ ਸੀ ਫੜਾਉਣੀ, ਇਹ ਗਲਤ ਹੋ ਗਿਆ। ਉਹਨੇ ਚਿੱਠੀ ਸਤਿਗੁਰਾਂ ਦੇ ਤੱਕ ਪਹੁੰਚਾਈ ਤੱਕ ਕੋਈ ਨਹੀਂ ਹੈ। ਨਹੀਂ ਮਹਾਰਾਜ, ਉਹ ਕਹਿੰਦਾ ਵੀ ਮੈਂ ਉਸੇ ਟਾਈਮ ਤੇ ਫੜਾ ਦਿੱਤੀ ਸੀ ਚਿੱਠੀ। ਮਹਾਰਾਜ ਕਹਿੰਦੇ, ਨਹੀਂ ਭਾਈ, ਸਾਡਾ ਉਹ ਵੱਡਾ ਭਰਾ, ਅਸੀਂ ਉਹਦੇ ਬਾਰੇ ਜਾਣਦੇ ਹਾਂ, ਉਹ ਝੂਠ ਬੋਲਦਾ ਹੈ। ਉਹਨੇ ਤੁਹਾਨੂੰ ਇਦਾਂ ਹੀ ਕਹਿ ਦਿੱਤਾ ਵੀ ਚਿੱਠੀ ਫੜਾ ਦਿੱਤੀ ਤੇ ਆਹ ਵੀ ਚਿੱਠੀ ਫੜਾ ਦੇਵਾਂਗਾ। ਸਤਿਗੁਰਾਂ ਦੇ ਕੋਲ ਤਾਂ ਚਿੱਠੀ ਗਈ ਕੋਈ ਨਹੀਂ ਹੈ। ਤਾਂ ਹੁਣ ਸਿੱਖ ਸੰਗਤਾਂ ਸਾਰੀਆਂ ਸੋਚਦੀਆਂ ਵੀ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਸੁਭਾਅ ਕੀ ਹੈ, ਇਹਨਾਂ ਦੇ ਪਿਤਾ ਜੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਸੁਭਾਅ ਕੀ ਹੈ, ਪਰ ਇਹਨਾਂ ਦੇ ਵੱਡੇ ਭਰਾ ਦਾ ਸੁਭਾਅ ਕਿੱਦਾਂ ਦਾ ਹੈਗਾ? ਇਹ ਕਹਿੰਦੇ ਵੀ ਝੂਠਾ ਇਨਸਾਨ ਆ ਉਹ, ਉਹ ਲਾਲਚੀ ਇਨਸਾਨ ਆ, ਲੋਭੀ ਇਨਸਾਨ ਹੈਗਾ ਉਹ। ਤਾਂ ਹੁਣ ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਤੀਜੀ ਚਿੱਠੀ ਫਿਰ ਲਿਖਦੇ ਆ। ਤੀਸਰੀ ਚਿੱਠੀ ਲਿਖ ਕੇ ਸਤਿਗੁਰਾਂ ਨੇ ਉੱਪਰ ਤੀਆ ਪਾ ਦਿੱਤਾ ਤੇ ਨਾਲ ਜਿਹੜੀਆਂ ਸਿੱਖ ਸੰਗਤਾਂ ਚਿੱਠੀ ਲੈ ਕੇ ਆ ਰਹੀਆਂ, ਉਹਨਾਂ ਨੂੰ ਇਹ ਬਾਤ ਆਖੀ ਵੀ ਤੁਸੀਂ ਐਦਾਂ ਕਰਨਾ ਹੈ, ਚਿੱਠੀ ਆ ਜਿਹੜੀ ਇਹ ਗੁਰੂ ਪਿਤਾ ਜੀ ਨੂੰ, ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ ਜਾ ਕੇ ਹੱਥ ਦੇ ਵਿੱਚ ਫੜਾਉਣੀ ਹੈ।
ਇਹ ਪਿਰਥੀ ਚੰਦ ਨੂੰ ਚਿੱਠੀ ਨਹੀਂ ਫੜਾਉਣੀ। ਮਹਾਰਾਜ, ਪਿਰਥੀ ਚੰਦ ਨੂੰ ਨਹੀਂ ਫੜਾਉਂਦੇ, ਪਰ ਗੱਲ ਤੇ ਇਹ ਆ ਵੀ ਉਹ ਹਰੇਕ ਨੂੰ ਪਹਿਲਾਂ ਹੀ ਘੇਰ ਲੈਂਦਾ ਉੱਥੇ। ਉਹ ਹਰ ਇੱਕ ਨੂੰ ਪੁੱਛਦਾ ਹੈਗਾ, ਕਿੱਥੋਂ ਆਏ ਹੋ, ਕਿਵੇਂ ਆਏ ਹੋ, ਕੀ ਲੈ ਕੇ ਆਏ ਹੋ, ਕਿਸ ਤਰ੍ਹਾਂ ਸਾਰਾ ਸਵਾਲ ਜਵਾਬ ਕਰਦਾ ਹੈਗਾ, ਬੜਾ ਔਖਾ ਹੋ ਜਾਂਦਾ ਲੰਘਣਾ। ਪਾਤਸ਼ਾਹ ਜੀ ਕਹਿੰਦੇ ਰਸਤਾ ਬਦਲ ਲਿਓ, ਤੁਸੀਂ ਰਸਤਾ ਬਦਲ ਕੇ ਪਿਰਥੀ ਚੰਦ ਦੇ ਕੋਲ ਜਾਣਾ ਹੀ ਕੋਈ ਨਹੀਂ, ਰਸਤਾ ਬਦਲ ਕੇ ਤੁਸੀਂ ਹੋਰ ਪਾਸੇ ਦੀ ਲੰਘ ਜਾਣਾ। ਸੱਤ ਬਚਨ ਮਹਾਰਾਜ। ਹੁਣ ਗੁਰੂ ਦੀਆਂ ਸਿੱਖ ਸੰਗਤਾਂ, ਗੁਰੂ ਦੇ ਸਿੱਖ ਚੂਨਾ ਮੰਡੀ ਲਾਹੌਰ ਤੋਂ ਇੱਥੇ ਪਹੁੰਚਦੇ ਐ। ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚ ਕੇ ਦੇਖਿਆ ਵੀ ਪਿਰਥੀ ਚੰਦ ਸਾਹਮਣੇ ਆ, ਤਾਂ ਪਿਰਥੀ ਚੰਦ ਤੋਂ ਪਾਸਾ ਵੱਟਿਆ, ਹੋਰ ਰਸਤੇ ਵਿੱਚ ਦੀ ਜਾ ਕੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਪਹੁੰਚ ਗਏ ਚਿੱਠੀ ਲੈ ਕੇ। ਹੁਣ ਚਿੱਠੀ ਲੈ ਕੇ ਜਦੋਂ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਪਹੁੰਚੇ ਆ, ਤਾਂ ਸਤਿਗੁਰਾਂ ਨੂੰ ਨਮਸਕਾਰ ਕੀਤੀ। ਨਮਸਕਾਰ ਕਰਕੇ ਸਤਿਗੁਰਾਂ ਦੇ ਕੋਲ ਗਏ, ਪਾਤਸ਼ਾਹ ਜੀਓ, ਆ ਚਿੱਠੀ ਲੈ ਕੇ ਆਏ ਆ। ਮਹਾਰਾਜ ਕਹਿੰਦੇ, ਭਾਈ ਕਿੱਥੋਂ ਆਏ ਹੋ? ਪਾਤਸ਼ਾਹ ਜੀਓ, ਲਾਹੌਰ ਤੋਂ ਆਏ ਆ। ਜਦੋਂ ਲਾਹੌਰ ਤੋਂ ਕਿਹਾ, ਸਤਿਗੁਰਾਂ ਦੇ ਦਿਮਾਗ ਦੇ ਵਿੱਚ ਆਇਆ ਵੀ ਸਾਡੇ ਪੁੱਤਰ ਜੀ ਉੱਥੇ ਗਏ ਹੋਏ ਆ ਸਿੱਖ ਸੰਗਤਾਂ ਨੂੰ ਤਾਰਨ ਦੇ ਵਾਸਤੇ, ਤਾਂ ਉਹਨਾਂ ਨੂੰ ਬੁਲਾਉਣਾ ਵੀ ਹੈ। ਉਹਨਾਂ ਨੂੰ ਅਸੀਂ ਕਿਹਾ ਸੀ ਵੀ ਜਦੋਂ ਹੁਕਮ ਭੇਜਾਂਗੇ ਉਦੋਂ ਆਉਣਾ ਹੈ, ਤੇ ਜਿੰਨਾ ਚਿਰ ਹੁਕਮ ਨਹੀਂ ਭੇਜਦੇ ਤੁਸੀਂ ਆਉਣਾ ਕੋਈ ਨਹੀਂ। ਬੜਾ ਸਮਾਂ ਲੰਘ ਗਿਆ ਗਿਆਂ ਨੂੰ। ਤੇ ਨਾਲ ਨਾਲ ਸਤਿਗੁਰੂ ਜੀ ਖੁਸ਼ ਵੀ ਹੁੰਦੇ ਐ ਵੀ ਸੱਤ ਵਚਨ ਦਾ ਅਧਿਕਾਰੀ ਹੈਗਾ। ਜਿੰਨਾ ਸਮਾਂ ਅਸੀਂ ਹੁਕਮ ਨਹੀਂ ਭੇਜਿਆ ਤੇ ਕਦੇ ਵੀ ਉਹਨਾਂ ਨੇ ਆਉਣ ਦਾ ਆਪਣੇ ਆਪ ਮਨ ਨਹੀਂ ਬਣਾਇਆ। ਤਾਂ ਸਤਿਗੁਰੂ ਜੀ ਹੁਣ ਮਨ ਮਨ ਦੇ ਵਿੱਚ ਖੁਸ਼ ਹੋ ਰਹੇ ਆ ਤੇ ਨਾਲ ਇਹ ਵੀ ਸੋਚਦੇ ਆ ਵੀ ਮਨਾ, ਗੁਰਤਾ ਗੱਦੀ ਦਾ ਮਾਲਕ ਅਰਜਨ ਦੇਵ ਜੀ ਨੂੰ ਬਣਾਇਆ ਜਾਵੇ। ਉਹ ਗੁਰਤਾ ਗੱਦੀ ਦਾ ਮਾਲਕ ਬਣ ਸਕਦਾ, ਗੁਰਤਾ ਗੱਦੀ ਨੂੰ ਸੰਭਾਲ ਸਕਦਾ। ਕਿਉਂ? ਇਹ ਗੁਰਤਾ ਗੱਦੀ ਐਸੀ ਆ, ਸੱਤ ਬਚਨ ਦਾ ਅਧਿਕਾਰੀ ਹੋਣਾ ਚਾਹੀਦਾ ਹੈ। ਤਾਂ ਹੁਣ ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਚਿੱਠੀ ਖੋਲ੍ਹੀ। ਚਿੱਠੀ ਖੋਲ੍ਹਦੇ ਸਮੇਂ ਜਦੋਂ ਨਿਗਾਹ ਪਾਈ ਤਾਂ ਦੇਖਿਆ ਉੱਪਰ ਤੀਆ ਪਿਆ ਹੋਇਆ, 3 ਨੰਬਰ। ਤਾਂ ਚਿੱਠੀ ਪੜ੍ਹੀ, ਬੜੇ ਹੀ ਬੈਰਾਗ ਦੇ ਵਿੱਚ ਲਿਖੀ ਹੋਈ ਹੈ ਸਤਿਗੁਰਾਂ ਦੀ।
ਤਾਂ ਨਾਲ ਇਹ ਵੀ ਥੱਲੇ ਲਿਖਿਆ ਹੋਇਆ, ਪਾਤਸ਼ਾਹ ਜੀ, ਉਹ ਤੀਜੀ ਚਿੱਠੀ ਤੁਹਾਨੂੰ ਅਸੀਂ ਘੱਲੀ ਹੈ। ਦੋ ਚਿੱਠੀਆਂ ਤੁਸੀਂ ਪਤਾ ਨਹੀਂ ਪਕੜੀਆਂ, ਪਤਾ ਨਹੀਂ ਤੁਹਾਨੂੰ ਕਿਸੇ ਨੇ ਫੜਾਈਆਂ ਕਿ ਨਹੀਂ, ਤੁਹਾਨੂੰ ਮਿਲੀਆਂ ਜਾਂ ਨਹੀਂ ਮਿਲੀਆਂ। ਤਾਂ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਤੀਆ ਪਾਇਆ ਹੋਇਆ ਤੇ ਦੋ ਚਿੱਠੀਆਂ ਕਿੱਥੇ ਹੈ? ਗੁਰਸਿੱਖਾਂ ਨੂੰ, ਜਿਹੜੇ ਗੁਰਸਿੱਖ ਲੈ ਕੇ ਆਏ ਸੀ ਚਿੱਠੀ, ਉਹਨਾਂ ਨੂੰ ਕਿਹਾ ਵੀ ਦੱਸੋ ਭਾਈ, ਦੋ ਚਿੱਠੀਆਂ ਜਿਹੜੀਆਂ ਪਹਿਲਾਂ ਲੈ ਕੇ ਆਏ ਸੀ, ਉਹ ਕਿੱਥੇ ਹੈ? ਪਾਤਸ਼ਾਹ ਜੀ, ਉਹ ਤੁਹਾਡੇ ਵੱਡੇ ਪੁੱਤਰ ਬਾਬਾ ਪਿਰਥੀ ਚੰਦ ਜੀ, ਉਹਨਾਂ ਨੂੰ ਅਸੀਂ ਚਿੱਠੀਆਂ ਫੜਾ ਕੇ ਗਏ ਸੀ। ਤੇ ਪਾਤਸ਼ਾਹ ਜੀ ਕਹਿੰਦੇ, ਫਿਰ ਉਹਨੇ ਤਾਂ ਚਿੱਠੀਆਂ ਫੜਾਈਆਂ ਕੋਈ ਨਹੀਂ ਸਾਨੂੰ। ਗੁਰਸਿੱਖਾਂ ਨੂੰ ਵੀ ਪਤਾ ਲੱਗ ਗਿਆ ਵੀ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਵਾਕਈ ਸੱਚ ਕਹਿੰਦੇ ਸੀ ਵੀ ਉਹ ਝੂਠ ਬੋਲਦਾ ਹੈ, ਚਿੱਠੀ ਫੜਾਈ ਕੋਈ ਨਹੀਂ। ਸਤਿਗੁਰੂ ਜੀ ਕਹਿੰਦੇ, ਭਾਈ ਸਾਡੇ ਕੋਲ ਚਿੱਠੀ ਆਈ ਕੋਈ ਨਹੀਂ, ਜੇ ਚਿੱਠੀ ਆਈ ਹੁੰਦੀ ਤਾਂ ਕਦੋਂ ਦੇ ਅਸੀਂ ਹੁਕਮ ਭੇਜਦੇ। ਅਸੀਂ ਹੁਣ ਹੁਕਮਨਾਮਾ ਭੇਜਦੇ ਹਾਂ ਤੇ ਸਿੱਖ ਸੰਗਤਾਂ ਨੂੰ ਲੈਣ ਦੇ ਵਾਸਤੇ ਭੇਜਦੇ ਆ। ਤੇ ਪਹਿਲਾਂ ਸਤਿਗੁਰਾਂ ਨੇ ਚਿੱਠੀ ਨੂੰ ਰੱਖਿਆ। ਪਾਤਸ਼ਾਹ ਜੀ ਕਹਿੰਦੇ, ਏਦਾਂ ਕਰੋ ਭਾਈ, ਪਹਿਲਾਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਲੈ ਕੇ ਆਓ, ਅਰਜਨ ਦੇਵ ਜੀ ਨੂੰ ਲੈ ਕੇ ਆਓ। ਚਿੱਠੀ ਬਾਅਦ ਦੇ ਵਿੱਚ ਪੁੱਛਾਂਗੇ ਵੀ ਕਿਹਦੇ ਕੋਲੇ ਆ, ਕਿਸ ਤਰ੍ਹਾਂ ਹੈ। ਪਿਰਥੀ ਚੰਦ ਨੂੰ ਨਹੀਂ ਦੱਸਿਆ। ਹੁਣ ਗੁਰੂ ਪਿਆਰਿਓ, ਗੁਰੂ ਦੇ ਸਿੱਖ ਉਥੋਂ ਤਿਆਰ ਹੋਏ, ਬੜੇ ਹੀ ਪ੍ਰੇਮ ਦੇ ਨਾਲ, ਭਾਵਨਾ ਦੇ ਨਾਲ, ਸਤਿਗੁਰਾਂ ਦੇ ਸ਼ਬਦ ਗਾਉਂਦੇ ਹੋਏ, ਸਤਿਗੁਰਾਂ ਦੇ ਬਚਨ ਨੂੰ ਮੰਨਦੇ ਹੋਏ, ਤਾਂ ਇੱਥੋਂ ਦਰਬਾਰ ਸਾਹਿਬ ਤੋਂ ਚਾਲਾ ਪਾਉਂਦੇ ਆ ਤੇ ਸ੍ਰੀ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਕੋਲ ਪਹੁੰਚੇ ਆ ਲਾਹੌਰ। ਤਾਂ ਸਿੱਖ ਸੰਗਤਾਂ ਜਦੋਂ ਪਹੁੰਚੀਆਂ ਤੇ ਸਤਿਗੁਰੂ ਜੀ ਬੜੇ ਖੁਸ਼ ਹੋਏ। ਤਾਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਲਾਹੌਰ ਤੋਂ ਬੜੇ ਹੀ ਪ੍ਰੇਮ ਦੇ ਨਾਲ, ਸਰਧਾ ਭਾਵਨਾ ਦੇ ਨਾਲ ਸਿੱਖ ਸੰਗਤਾਂ ਵੱਲੋਂ ਲਿਆਂਦਾ ਗਿਆ। ਤਾਂ ਹੁਣ ਸਤਿਗੁਰਾਂ ਦੇ ਕੋਲ ਜਦੋਂ ਆਏ ਤਾਂ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਚਰਨਾਂ ਦੇ ਉੱਪਰ ਆਪਣਾ ਮਸਤਕ ਰੱਖ ਕੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਬੈਰਾਗ ਦੇ ਵਿੱਚ ਇੰਨੇ ਹੰਝੂ ਕੇਰੇ, ਤਾਂ ਗੁਰੂ ਪਿਆਰਿਓ, ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਚਰਨ ਧੋ ਦਿੱਤੇ ਆਪਣੇ ਹੰਝੂਆਂ ਦੇ ਨਾਲ। ਇੰਨਾ ਕੁ ਬੈਰਾਗ ਫੁੱਟਿਆ। ਤੇ ਨਾਲ ਨਾਲ ਇਹ ਵੀ ਕਹਿੰਦੇ, ਪਾਤਸ਼ਾਹ ਜੀਓ, ਤੁਸੀਂ ਆਪਣੇ ਪੁੱਤਰ ਨੂੰ ਦੂਰ ਭੇਜ ਕੇ ਤੇ ਆਪ ਤੁਸੀਂ ਭੁੱਲ ਗਏ ਹੋ।
ਤੁਸੀਂ ਮੈਨੂੰ ਚੇਤਾ ਹੀ ਭੁਲਾ ਦਿੱਤਾ, ਬੜਾ ਲੰਬਾ ਸਮਾਂ ਹੋ ਗਿਆ ਮੈਨੂੰ ਗਏ ਨੂੰ। ਤੁਹਾਡੇ ਦਰਸ਼ਨਾਂ ਦੀ ਭੁੱਖ ਸੀਗੀ। ਦਰਸ਼ਨ ਪਿਆਸੀ ਦਿਨਸ ਰਾਤ, ਚਿਤਵਉ ਅਨਦਿਨ ਨੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਪਾਤਸ਼ਾਹ ਜੀਓ, ਤੁਹਾਡੇ ਦਰਸ਼ਨਾਂ ਦੀ ਬੜੀ ਭੁੱਖ ਸੀਗੀ, ਬੜੀ ਪਿਆਸ ਸੀ, ਹੁਣ ਪਿਆਸ ਮਿਟ ਗਈ ਹੈ। ਦਿਨ ਰਾਤ, ਦਿਨ ਰਾਤ ਤੁਹਾਡੇ ਚਰਨਾਂ ਦੇ ਕਮਲਾਂ ਦੀ ਪਿਆਸ ਸੀਗੀ, ਤੁਹਾਡੇ ਦਰਸ਼ਨਾਂ ਦੀ ਭੁੱਖ ਸੀਗੀ। ਅੱਜ ਗੁਰੂ ਪਾਤਸ਼ਾਹ ਜੀਓ ਤੁਹਾਡੀ ਕਿਰਪਾ ਵਰਤੀ ਹੈ, ਇਹ ਭੁੱਖ ਮਿਟੀ ਹੈ, ਪਿਆਸ ਮਿਟੀ ਹੈ, ਤੁਹਾਡੀ ਕਿਰਪਾ ਵਰਤ ਰਹੀ ਹੈ ਹੁਣ। ਪਾਤਸ਼ਾਹ ਜੀਓ, ਬੜੇ ਖੁਸ਼ ਹਾਂ ਅਸੀਂ। ਤੇ ਪਾਤਸ਼ਾਹ ਜੀ ਕਹਿੰਦੇ, ਬੈਠੋ। ਤਾਂ ਹੁਣ ਆਖਿਆ, ਪ੍ਰਿਥੀ ਚੰਦ ਜੀ ਨੂੰ ਬੁਲਾਓ। ਪ੍ਰਿਥੀ ਚੰਦ ਪਹਿਲਾਂ ਹੀ ਦੇਖ ਕੇ ਔਖਾ ਹੋ ਗਿਆ, ਮੱਚ ਸੜ ਗਿਆ ਵੀ ਇਹ ਅਰਜਨ ਕਿੱਥੋਂ ਆ ਗਿਆ ਤੇ ਕਿੱਥੋਂ ਇਹਨੂੰ ਬੁਲਾ ਲਿਆ ਇੱਥੇ। ਤਾਂ ਮੱਚਿਆ ਸੜਿਆ ਤੇ ਸਤਿਗੁਰਾਂ ਨੇ ਜਦੋਂ ਸੁਨੇਹਾ ਭੇਜਿਆ, ਕਹਿੰਦੇ ਪ੍ਰਿਥੀ ਚੰਦ ਨੂੰ ਬੁਲਾ ਕੇ ਲੈ ਕੇ ਆਓ। ਪ੍ਰਿਥੀ ਚੰਦ ਨੂੰ ਬੁਲਾਇਆ ਗਿਆ। ਹੁਣ ਬੋਲਦਾ ਆਉਂਦਾ ਗਾ, ਮੱਚਦਾ ਸੜਦਾ ਸਤਿਗੁਰਾਂ ਦੇ ਕੋਲ। ਪਤਾ ਉਹਨੂੰ ਵੀ ਸੀ ਵੀ ਚਿੱਠੀ ਬਾਰੇ ਪੁੱਛਣਗੇ, ਤੇ ਨਾਲ ਇਹ ਵੀ ਸੀਗਾ ਦੁੱਖ ਵੀ ਹੁਣ ਅਰਜਨ ਕਿਉਂ ਆ ਗਿਆ ਇੱਥੇ। ਤਾਂ ਹੁਣ ਸਤਿਗੁਰਾਂ ਨੂੰ ਮੰਦਾ ਚੰਗਾ ਬੋਲਣ ਲੱਗ ਗਿਆ, ਆਪਣੇ ਬਾਪ ਜੀ ਨੂੰ, ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ। ਸਤਿਗੁਰੂ ਜੀ ਕਹਿੰਦੇ, ਦੋ ਚਿੱਠੀਆਂ ਪਹਿਲਾਂ ਆਈਆਂ, ਪ੍ਰਿਥੀ ਚੰਦ ਉਹ ਕਿੱਥੇ ਹੈ? ਤੇ ਪ੍ਰਿਥੀ ਚੰਦ ਚਿੱਠੀਆਂ ਦੱਸਣ ਦੀ ਬਜਾਏ ਸਤਿਗੁਰਾਂ ਨੂੰ ਮੰਦਾ ਚੰਗਾ ਬੋਲਣ ਲੱਗ ਗਿਆ, ਗਾਲੀ ਗਲੋਚ ਕਰਨ ਲੱਗ ਗਿਆ। ਦੇਖੋ ਗੁਰੂ ਪਿਆਰੋ, ਜਦੋਂ ਮਨਮੁਖ ਮਨੁੱਖ ਹੁੰਦਾ ਹੈ, ਉਹਨੂੰ ਇਹ ਨਹੀਂ ਪਤਾ ਹੁੰਦਾ ਮੇਰਾ ਬਾਪੂ ਹੈ, ਉਹਨੂੰ ਇਹ ਨਹੀਂ ਪਤਾ ਹੁੰਦਾ ਮੇਰੀ ਮਾਤਾ ਹੈ, ਉਹਨੂੰ ਇਹ ਨਹੀਂ ਪਤਾ ਹੁੰਦਾ ਮੇਰਾ ਕੋਈ ਵੱਡਾ ਭਰਾ ਹੈ ਜਾਂ ਕੋਈ ਮੇਰਾ ਕੋਈ ਵੱਡਿਆਂ ਦੇ ਥਾਂ ਲੱਗਦਾ ਹੈ, ਜਾਂ ਕੋਈ ਇਹ ਨਹੀਂ ਦੇਖਦਾ ਵੀ ਇਹਨਾਂ ਦੀ ਪਦਵੀ ਕੀ ਹੈ। ਉਹ ਮੰਦਾ ਬੋਲਦਾ ਹੈ, ਕਿਉਂਕਿ ਉਹਦਾ ਮਨ ਬੇਈਮਾਨ ਹੁੰਦਾ। ਗੁਰੂ ਪਿਆਰਿਓ, ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ ਪ੍ਰਿਥੀ ਚੰਦ ਬੜਾ ਮੰਦਾ ਚੰਗਾ ਬੋਲ ਰਿਹਾ ਹੈ। ਹੁਣ ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਕਹਿੰਦੇ, ਭਾਈ ਐਦਾਂ ਨਾ ਬੋਲ, ਇਹ ਚੰਗੀ ਤੇਰੀ ਬੋਲੀ ਨਹੀਂ, ਫਿੱਕੇ ਬਚਨ ਨਹੀਂ ਬੋਲੀਦੇ, ਮੰਦਾ ਨਹੀਂ ਬੋਲੀਦਾ। ਸਿੱਖ ਸੰਗਤਾਂ ਵੀ ਕਹਿੰਦੀਆਂ, ਤੁਹਾਡੇ ਪਿਤਾ ਜੀ ਹੈ, ਆਪਣੇ ਪਿਤਾ ਜੀ ਨੂੰ ਮੰਦਾ ਬੋਲਦੇ ਹੋ, ਚੰਗੀ ਗੱਲ ਨਹੀਂ ਹੈ। ਤੁਹਾਡਾ ਅਸੀਂ ਸਤਿਕਾਰ ਕਰਦੇ ਹੋ, ਤੁਸੀਂ ਵੱਡੇ ਪੁੱਤਰ ਹੋ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ, ਪਰ ਨਹੀਂ ਸਮਝਦਾ ਗੁਰੂ ਪਿਆਰਿਓ। ਹੁਣ ਅਗਲਾ ਜਿਹੜਾ ਪਾਵਨ ਇਤਿਹਾਸ ਆ, ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਸੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ।
ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ ਸਤ ਸੇਤੀ। ਮਨ ਵਜੀਆ ਵਾਧਾਈਆ। ਰਾਗ ਰਤਨ ਪਰਵਾਰ ਪ੍ਰੀਆ, ਸ਼ਬਦ ਗਾਵਨ ਆਈਆ। ਸ਼ਬਦ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ, ਕਹੈ ਨਾਨਕ ਆਨੰਦਾ ਹੋਆ। ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ, ਤੂੰ ਸਦਾ ਰਹੋ ਹਰਿ ਨਾਲੇ, ਹਰਿ ਨਾਲ ਰਹੋ ਤੂੰ ਮਨ ਮੇਰੇ। ਦੁਖ ਸਭ ਵਿਸਾਰਣਾ, ਅੰਗੀਕਾਰੋ ਕਰੇ ਤੇਰਾ, ਕਾਰਜ ਸਭ ਸਵਾਰਣਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕੰਮ ਨਾ ਵਿਸਾਰੇ, ਕਹੈ ਨਾਨਕ ਮਨ ਮੇਰੇ, ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਕਰਤਾ ਤੇਰਾ ਸਾਖਸ਼ਾਤ, ਜੇ ਦੇ ਸੋ ਪਾਵੇ। ਸਦਾ ਸਿਫਤਿ ਸਾਲਾਹ ਤੇਰੀ, ਨਾਮ ਮਨ ਵਸਾਵੇ। ਨਾਨਕ ਕਾ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ, ਕਿਆ ਨਾਹੀ ਘਰ ਤੇਰਾ, ਸਾਚਾ ਨਾਮ ਮੇਰਾ ਆਧਾਰ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾ ਸਾ ਗਵਾਈਆ। ਕਰ ਸ਼ਾਂਤ ਸੁਖ ਮਨ ਵਸੈ, ਇੱਛਾ ਸਭ ਪੁਜਾਈਆ। ਸਦਾ ਕੁਰਬਾਨ ਕੀਤਾ ਗੁਰ ਭੇਟੋ।